ਅਬੋਹਰ ਬ੍ਰਾਂਚ ਹੈ ਜਿਹੜੀ ਪੰਜਾਬਾ ਮਾਈਨਰ ਹੈ, ਉਹਦੀ ਕੱਸੀ ਤੇ ਖੜੇ ਹੈ।
ਹਰ ਸਾਲ ਜਦੋਂ ਇਸ ਰੁੱਤ ਦੇ ਵਿੱਚ ਨਹਿਰਬੰਦੀ ਤੋਂ ਬਾਅਦ ਪਾਣੀ ਆਉਂਦਾ ਸੀ ਤਾਂ ਬੜਾ ਕਾਲਾ, ਬੁਰੀ ਸਮੈਲ ਵਾਲਾ ਪਾਣੀ ਹੁੰਦਾ ਸੀ।
ਸੰਤ ਬਾਬਾ ਬਲਬੀਰ ਸਿੰਘ ਜੀ ਸੀਚੇਵਾਲ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਤਾਈਂ ਸਾਫ਼ ਸੁਥਰਾ ਪਾਣੀ ਪਹੁੰਚਦਾ ਕੀਤਾ।
ਅੱਗੇ ਨਾਲੋਂ ਕਾਫੀ ਪਾਣੀ ਬਹੁਤ ਜ਼ਿਆਦਾ ਸਾਫ਼ ਹੈ। ਅੱਗੇ ਇਹਨਾਂ ਦਿਨਾਂ 'ਚ ਇੰਨ- ਇਹੋ ਜਿਹਾ ਪਾਣੀ ਜਿਹੜਾ ਸਾਡੀਆਂ ਨਹਿਰਾਂ 'ਚ ਨਹੀਂ ਵਗਦਾ ਹੁੰਦਾ। ਕਿ ਆਪਾਂ ਬਾਬਾ ਜੀ ਦਾ ਸਹਿਯੋਗ ਕਰੀਏ। ਇਹ ਕੰਮ ਐਡਾ ਸੌਖਾ ਨਹੀਂਗਾ, ਹੌਲੀ ਹੌਲੀ ਕਾਫੀ ਸਮਾਂ ਲੱਗਣਾ ਇਹਦੇ 'ਚ ਸੁਧਾਰ ਹੋਣ 'ਚ, ਕਿਉਂਕਿ ਇਸ ਏਰੀਏ 'ਚ ਸਭ ਤੋਂ ਵੱਧ ਬਿਮਾਰੀਆਂ ਫੈਲਦੀਆਂ, ਸਭ ਤੋਂ ਵੱਧ ਕੈਂਸਰ ਫੈਲਦਾ ਹੈ ਤੇ ਸਭ ਤੋਂ ਵੱਧ ਬਾਗਾਂ ਦਾ ਨੁਕਸਾਨ ਵੀ ਐਸੇ ਅਬੋਹਰ ਇਲਾਕੇ ਦਾ ਹੀ ਹੋਇਆ ਹੈ, ਇਸ ਬੁੱਢੇ ਨਾਲੇ ਦੇ ਪਾਣੀ ਨਾਲ। ਪਰ ਜੇ ਕਿਸੇ ਨੇ ਐਡਾ ਵੱਡਾ ਉਪਰਾਲਾ ਕੀਤਾ ਹੈ ਸੰਤ ਬਲਬੀਰ ਸਿੰਘ ਸੀਚੇਵਾਲ ਜੀ ਨੇ, ਤੇ ਆਪਾਂ ਨੂੰ ਉਹਨਾਂ ਦਾ ਸਹਿਯੋਗ ਵੀ ਕਰਨਾ ਚਾਹੀਦਾ ਹੈ। ਆਪਾਂ ਸਾਰਾ ਦਿਨ ਉਹਨਾਂ ਨੂੰ ਨਿੰਦਣ ਤੇ ਹੀ ਨਾ ਜ਼ੋਰ ਲਾਈਏ, ਆਪਾਂ ਉਹਨਾਂ ਦਾ ਸਹਿਯੋਗ ਵੀ ਕਰੀਏ। ਆਪਣੇ ਲਈ ਉਹ ਇੰਨਾ ਵੱਡਾ ਉਪਰਾਲਾ ਕਰ ਰਹੇ ਹੈ। ਕਦੇ ਇਹਨਾਂ ਦਿਨਾਂ 'ਚ ਨਹਿਰਾਂ 'ਚ ਇੰਨਾ ਸਾਫ਼ ਪਾਣੀ ਨਹੀਂ ਵਗਿਆ ਸੀ। ਜੇ ਸ਼ੁਰੂਆਤ ਹੋਈ ਹੈ ਤਾਂ ਹੌਲੀ ਹੌਲੀ ਹੋਰ ਸੁਧਾਰ ਦੀ ਵੀ ਬਹੁਤ ਉਮੀਦ ਬੱਝੀ ਹੈ।